ਰੁਪਏ ਲਾ ਕੇ ਬਾਹਰ ਜਾਂਦੇ ਆ।
ਹੂੰ ਹੂੰ
ਮੈਂ ਇਹੀ ਚਾਹੁੰਦਾ ਕਿ ਬਾਹਰ ਨਾ ਜਾਓ ਭਰਾਵੋ, ਇੱਥੇ ਕੰਮ ਬਹੁਤ ਹੈ ਜੀ ਇੰਡੀਆ 'ਚ, ਪੰਜਾਬ 'ਚ ਸਭ ਤੋਂ ਜ਼ਿਆਦਾ ਕੰਮ ਹੈ ਜੀ।
ਹੂੰ ਹੂੰ ਹੂੰ
ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਜੀ, ਇਹ ਹੈ ਵੀ ਸੋਨੇ ਦੀ ਚਿੜੀ ਹੈ ਜੀ।
ਹਾਂ, ਬਿਲਕੁਲ।
ਪਰ ਆਪਣੇ ਲੋਕ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾ ਰਹੇ ਆ ਜੀ।
ਹਾਂ।
ਬਾਹਰ ਨਾ ਜਾਵੋ ਭਰਾਵੋ, ਇੱਥੇ ਕੰਮ ਬਹੁਤ ਹੈ ਜੀ, ਹੱਥੀਂ ਕਿਰਤ ਕਰੋ ਜੀ, ਮਿਹਨਤ ਕਰੋ ਜੀ, ਤੁਹਾਨੂੰ ਪਰਮਾਤਮਾ ਫਲ ਜ਼ਰੂਰ ਦਊਗਾ ਜੀ।
ਹੂੰ ਹੂੰ
ਮੈਂ ਡੇਢ ਸਾਲ ਤੋਂ ਕੰਮ ਕਰਦਾ ਜੀ ਇੱਥੇ ਜੀ, ਤੇ ਅੱਜ ਇਸ ਮੁਕਾਮ ਤੱਕ ਪਹੁੰਚ ਗਿਆ ਕਿ ਮੈਂ ਦੋ ਪਰਿਵਾਰਾਂ ਦਾ ਵੀ ਖਾਣਾ ਆਪਣਾ ਰੋਟੀ ਪਾਣੀ ਚਲਾ ਸਕਦਾ ਜੀ।
ਅੱਛਾ ਜੀ। ਅੱਛਾ ਜੀ, ਇੰਨੀ ਇਨਕਮ ਹੋ ਰਹੀ ਹੈ ਆਪਣੇ।
ਹਾਂਜੀ, ਐਨੀ ਇਨਕਮ ਹੋ ਰਹੀ ਹੈ ਜੀ ਆਪਣੇ।
ਅੱਛਾ, ਇਹ ਤੁਸੀਂ ਦੋਨੋਂ ਭਰਾ ਹੋ, ਦੋਸਤ ਹੋ?
ਮੈਂ ਇਹ ਮੇਰਾ ਭਰਾ ਹੀ ਹੈ ਜੀ।
ਭਰਾ ਹੀ ਇੱਕ ਤਰ੍ਹਾਂ ਦਾ, ਉਹ ਮਤਲਬ ਕਿ ਦੋਸਤ ਹੀ ਹੈ ਆਪਣਾ।
ਹਾਂਜੀ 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 ਜੀ ਜੀ ਜੀ। ਪਿੰਡ ਦੇ ਲੋਕੀ ਜਾਂਦੇ ਸੀਗੇ ਤਾਂ ਥੱਲੇ ਨੂੰ ਮੂੰਹ ਕਰ ਲੈਂਦੇ ਸੀਗੇ ਜੀ।
ਅੱਛਾ
ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਸ਼ਰਮ ਆਈ ਹੈ।
ਅੱਛਾ।
ਤੇ
ਪੰਜਾਬ ਦੇ ਕਈ ਨੌਜਵਾਨ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਅਮਰੀਕਾ ਜਾ ਰਹੇ ਨੇ। ਅਮਰੀਕਾ ਤੋਂ ਹੁਣ ਡਿਪੋਰਟ ਹੋ ਕੇ ਵੀ ਵਾਪਸ ਭਾਰਤ ਵਾਪਸ ਪਰਤ ਰਹੇ ਨੇ, ਪਰ ਦੂਜੇ ਪਾਸੇ ਹੁਣ ਪੰਜਾਬ ਦੇ ਕਈ ਨੌਜਵਾਨ ਆਪਣੇ ਧਰਤੀ ਦੇ ਉੱਤੇ, ਆਪਣੇ ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਗਏ ਨੇ। ਤਾਂ ਇਸ ਨੂੰ ਲੈ ਕੇ ਇੱਕ ਸਟਾਲ ਦਿਖਾਉਣ ਲੱਗੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਦੋ ਨੌਜਵਾਨ ਜਿਹੜੇ ਨੇ ਆਪਣਾ ਕੰਮਕਾਰ ਸ਼ੁਰੂ ਕੀਤਾ ਹੈ। ਦੋਨੇ ਸਰਦਾਰ ਭਰਾ ਨੇ ਆਪਣੇ, ਤਾਂ ਇੱਕ ਛੋਟੀ ਸਟਾਲ ਲਾਈ ਹੈ ਜਿੱਥੇ ਵਿੱਚ ਕਿ ਕਾਫੀ ਜਿਹੜਾ ਸਮਾਨ ਉਹਨਾਂ ਵੱਲੋਂ ਬਣਾਇਆ ਜਾਂਦਾ, ਜਿੱਥੇ ਕਿ ਕਾਫੀ ਲੋਕ ਖੁਸ਼ ਹੋ ਕੇ ਖਾਂਦੇ ਵੀ ਨੇ। ਤਾਂ ਇਸ ਨੂੰ ਲੈ ਕੇ ਇਹ ਕਿਵੇਂ ਮਨ ਦੇ ਵਿੱਚ ਆਇਆ ਤੇ ਕੀ ਕਰਦੇ ਸੀ ਨੌਜਵਾਨ, ਜਾਂ ਫਿਰ ਬੇਰੁਜ਼ਗਾਰ ਤੋਂ ਬਾਅਦ ਕਿੰਨਾ ਕੁ ਹੁਣ ਰੁਜ਼ਗਾਰ ਦੇ ਵਿੱਚ ਇਹਨਾਂ ਨੂੰ ਫਾਇਦਾ ਹੋਣ ਲੱਗਿਆ, ਤਾਂ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਬਾਈ ਜੀ, ਕੀ ਹਾਲ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਠੀਕ ਹੋ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ।
ਅੱਛਾ, ਇਹ ਕਿਵੇਂ ਮਨ ਦੇ ਵਿੱਚ ਆਇਆ ਤੁਹਾਡੇ ਕਿ ਆਪਾਂ ਇਹ ਕੰਮਕਾਰ ਕਰੀਏ?
ਭਾਜੀ ਆਪਣਾ ਨਾ ਪੰਜਾਬ ਦੇ ਵਿੱਚ ਕੰਮ ਕਰਦਾ ਬਹੁਤ ਹੈ ਜੀ, ਪਰ ਆਪਾਂ ਕਰਦੇ ਨੇ ਆਪਾਂ ਕਰਦੇ ਨਹੀਂ, ਸ਼ਰਮ ਦੇ ਮਾਰਾ ਨਹੀਂ ਕਰਦੇ ਜੀ ਆਪਾਂ।
ਹੂੰ ਹਾਂ।
ਲੋਕੀ ਸ਼ਰਮ ਬਹੁਤ ਕਰਦੇ ਆ ਜੀ, ਲੋਕਾਂ ਨੂੰ ਇਹ ਹੁੰਦਾ ਕਿ ਸਾਨੂੰ ਦੇਖਣਗੇ ਲੋਕੀ ਤਾਂ ਕੀ ਕਹਿਣਗੇ ਜੀ।
ਹੂੰ ਹੂੰ ਹੂੰ
ਸਭ ਤੋਂ ਜ਼ਿਆਦਾ ਇਹ ਹੈ ਵੀ ਆਪਣਾ ਕੰਮ ਕਾਰ ਇੱਥੇ ਪੰਜਾਬ 'ਚ ਕਰੋ। ਪੰਜਾਬ ਸਾਡੇ ਵਾਸਤੇ ਬਣਿਆ ਤੇ ਇੱਥੇ ਬਾਹਰਲੇ ਦੁਨੀਆ ਮਤਲਬ ਬਾਹਰ ਤੋਂ ਆ ਕੇ ਨਾ ਕੰਮ ਕਰਦੇ ਆ ਜੀ, ਤੇ ਉਹ ਇੰਨਾ ਪੈਸੇ ਰੁਪਏ ਲਾ ਕੇ ਬਾਹਰ ਜਾਂਦੇ ਆ।
ਹਾਂ। ਹਾਂ। ਹੂੰ ਹੂੰ
ਮੈਂ ਇਹੀ ਚਾਹੁੰਦਾ ਕਿ ਬਾਹਰ ਨਾ ਜਾਓ ਭਰਾਵੋ, ਇੱਥੇ ਕੰਮ ਬਹੁਤ ਹੈ ਜੀ ਇੰਡੀਆ 'ਚ, ਪੰਜਾਬ 'ਚ ਸਭ ਤੋਂ ਜ਼ਿਆਦਾ ਕੰਮ ਹੈ ਜੀ।
ਹੂੰ ਹੂੰ
ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਜੀ, ਇਹ ਹੈ ਵੀ ਸੋਨੇ ਦੀ ਚਿੜੀ ਹੈ ਜੀ।
ਹਾਂ, ਬਿਲਕੁਲ।
ਪਰ ਆਪਣੇ ਲੋਕ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾ ਰਹੇ ਆ ਜੀ।
ਹਾਂ।
ਬਾਹਰ ਨਾ ਜਾਵੋ ਭਰਾਵੋ, ਇੱਥੇ ਕੰਮ ਬਹੁਤ ਹੈ ਜੀ, ਹੱਥੀਂ ਕਿਰਤ ਕਰੋ ਜੀ, ਮਿਹਨਤ ਕਰੋ ਜੀ, ਤੁਹਾਨੂੰ ਪਰਮਾਤਮਾ ਫਲ ਜ਼ਰੂਰ ਦਊਗਾ ਜੀ।
ਹੂੰ ਹੂੰ
ਮੈਂ ਡੇਢ ਸਾਲ ਤੋਂ ਕੰਮ ਕਰਦਾ ਜੀ ਇੱਥੇ ਜੀ, ਤੇ ਅੱਜ ਇਸ ਮੁਕਾਮ ਤੱਕ ਪਹੁੰਚ ਗਿਆ ਕਿ ਮੈਂ ਦੋ ਪਰਿਵਾਰਾਂ ਦਾ ਵੀ ਖਾਣਾ ਆਪਣਾ ਰੋਟੀ ਪਾਣੀ ਚਲਾ ਸਕਦਾ ਜੀ।
ਅੱਛਾ ਜੀ। ਅੱਛਾ ਜੀ, ਇੰਨੀ ਇਨਕਮ ਹੋ ਰਹੀ ਹੈ ਆਪਣੇ।
ਹਾਂਜੀ, ਐਨੀ ਇਨਕਮ ਹੋ ਰਹੀ ਹੈ ਜੀ ਆਪਣੇ।
ਅੱਛਾ ਭਾਜੀ, ਜਿਸ ਤਰ੍ਹਾਂ ਪੰਜਾਬ ਨੂੰ ਬਦਨਾਮ ਬਹੁਤ ਕਰਦੇ ਕਿ ਨਸ਼ੇ ਦੇ ਉੱਤੇ ਬਹੁਤ ਨੌਜਵਾਨ ਲੱਗ ਗਏ, ਪਰ ਮੈਨੂੰ ਲੱਗਦਾ ਕਿ ਮੁੜਨ ਵੀ ਬਹੁਤ ਲੱਗ ਗਏ ਨੌਜਵਾਨ ਹਨਾ ਵਾਪਸ।
ਬਹੁਤ ਜ਼ਿਆਦਾ ਮੁੜਨ ਲੱਗ ਗਏ ਜੀ।
ਹਾਂ।
ਤੁਸੀਂ ਲੋਕਾਂ ਦਾ ਦੇਖੋ ਜੀ, ਕਹਿਣ ਦਾ ਹੁੰਦਾ ਜੀ ਨਸ਼ੇ ਤੇ ਲੱਗ ਗਏ, ਪਰ ਉਹ ਕਿਸੇ ਤੋਂ ਸੁਣੀਆਂ ਸੁਣਾਈਆਂ ਗੱਲਾਂ ਹੈ ਜੀ, ਠੀਕ ਹੈ ਨੀ।
ਹੂੰ ਹਾਂ।
ਲੋਕ ਦੇਖਦੇ ਤਾਂ ਹੈ ਨਹੀਂ, ਬਸ ਇਹ ਹੈ ਵੀ ਕਿਸੇ ਨੂੰ ਦੇਖ ਲਿਆ। ਦੇਖੋ ਜੀ, ਸੌ ਪਰਸੈਂਟ ਵਿੱਚੋਂ ਇੱਕ ਦੋ ਪਰਸੈਂਟ ਬੰਦਾ ਗਲਤ ਜ਼ਰੂਰ ਹੁੰਦਾ ਜੀ, ਮੰਨਦੇ ਆ ਜੀ ਅਸੀਂ ਇਸ ਗੱਲ ਨੂੰ, ਪਰ ਚਲੋ ਫਿਰ ਵੀ ਉਹ ਆਪਣਾ ਵਾਪਸੀ ਕਰ ਰਹੇ ਹੈ ਜੀ ਹੌਲੀ ਹੌਲੀ ਜੀ।
ਹੂੰ ਹੂੰ ਹੂੰ, ਹੂੰ, ਬਿਲਕੁਲ। ਹਾਂ।
ਇਹ ਤੁਸੀਂ ਦੋਨੋਂ ਭਰਾ ਹੋ, ਦੋਸਤ ਹੋ?
ਮੈਂ ਇਹ ਮੇਰਾ ਭਰਾ ਹੀ ਹੈ ਜੀ।
ਭਰਾ ਹੀ ਇੱਕ ਤਰ੍ਹਾਂ ਦਾ, ਉਹ ਮਤਲਬ ਕਿ ਦੋਸਤੀ ਹੈ ਆਪਣਾ, ਹਨਾ?
ਹਾਂਜੀ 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 ਜੀ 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 ਹਾਂਜੀ।
ਤੇ ਦੋਨਾਂ ਨੇ ਸੋਚਿਆ ਕਿ ਕਿਤੇ ਨਾ ਕਿਤੇ ਆਪਾਂ ਸ਼ੁਰੂ ਕਰੀਏ।
ਦੋਨਾਂ ਨੇ ਸੋਚਿਆ ਕਿ ਚਲੋ ਕਿਤੇ ਨਾ ਕਿਤੇ ਆਪਾਂ ਜੀ ਆਪਣਾ ਬਿਜ਼ਨਸ ਸ਼ੁਰੂ ਕਰੀਏ, ਪਰ ਆਪਣੇ ਬਿਜ਼ਨਸ ਫਾਇਦਾ ਬਹੁਤ ਹੈ ਜੀ।
ਹਾਂ।
ਜਦੋਂ ਮਰਜ਼ੀ ਆਪਣਾ ਆ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹਾਂ, ਜਦੋਂ ਮਰਜ਼ੀ ਆਪਾਂ ਬੰਦ ਕਰ ਸਕਦੇ ਹਾਂ। ਕਿਸੇ ਦੇ ਹੇਠ ਅਸੀਂ ਰਹਿ ਕੇ ਕੰਮ ਨਹੀਂ ਕਰ ਸਕਦੇ ਜੀ।
ਹੂੰ ਹੂੰ। ਸ਼ੁਰੂ ਦੇ ਵਿੱਚ ਕਿਤੇ ਨਾ ਕਿਤੇ ਸ਼ਰਮ ਵੀ ਆਈ ਕਿ ਬਾਈ ਯਾਰ ਕਈ ਲੋਕ ਤਾਂ ਕਹਿੰਦੇ ਹੋਣੇ ਯਾਰ ਕਿਹੜਾ ਕੰਮ।
ਸ਼ਰਮ ਤਾਂ ਭਾਜੀ ਜਦੋਂ ਪਿੰਡ ਦੇ ਪਿੰਡ ਦੇ ਲੋਕੀ ਜਾਂਦੇ ਸੀਗੇ ਤਾਂ ਥੱਲੇ ਨੂੰ ਮੂੰਹ ਕਰ ਲੈਂਦੇ ਸੀਗੇ ਜੀ।
ਅੱਛਾ।
ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਸ਼ਰਮ ਆਈ ਹੈ, ਤੇ ਹੁਣ ਚਲੋ ਪਰਮਾਤਮਾ ਦੀ ਇੰਨੀ ਕਿਰਪਾ ਜੀ, ਤੇ ਪਿੰਡ ਦੇ ਲੋਕ ਵੀ ਜਿਹੜੇ ਨਾਲ ਦੇ ਸੀਗੇ ਉਹ ਟੀਚਰਾਂ ਕਰਕੇ ਨਿਕਲਦੇ ਸੀ ਕਿ ਬੰਦਾ ਬਾਹਰ ਵੀ ਕੰਮ ਕਰਦਾ ਤੇ ਇੱਥੇ ਇਹਨੇ ਦੁਕਾਨ ਖੋਲੀ ਹੋਈ ਆ।
ਅੱਛਾ। ਹਾਂਜੀ। ਹਾਂ ਹਾਂ ਹਾਂ।
ਤੇ ਹੁਣ ਚਲੋ ਮਹਾਰਾਜ ਦੀ ਇੰਨੀ ਕਿਰਪਾ ਹੋ ਗਈ, ਹੁਣ ਸਾਰੇ ਪਿੰਡ ਦੇ ਉਹ ਉਹ ਕਰਦੇ ਆ ਜੀ, ਸ਼ਾਬਾਸ਼ ਦਿੰਦੇ ਆ ਕਿ ਤੈਂ ਬਹੁਤ ਵਧੀਆ ਕੰਮ ਕਰ ਲਿਆ।
ਹੂੰ ਹੂੰ
ਹੁਣ ਬਹੁਤ ਮੁੰਡੇ ਆਉਂਦੇ ਜਿਹੜੇ ਮੇਰੇ ਕੋਲ ਕੰਮ ਸਿੱਖਣ ਵਾਸਤੇ ਆਏ ਵੀ ਹੈ ਜੀ, ਉਹਨਾਂ ਦਾ ਆਪਣਾ ਕੰਮ ਖੋਲਿਆ ਵੀ ਹੈ ਜੀ।
ਹੂੰ ਹੂੰ
ਤੇ ਹੋਰ ਵੀ ਮੁੰਡੇ ਬਹੁਤ ਕਹਿੰਦੇ ਕਿ ਭਾਜੀ ਅਸੀਂ ਕੰਮ ਸਿੱਖਣਾ ਜੀ। ਮੈਂ ਕਿਸੇ ਨੂੰ ਮਨਾ ਨਹੀਂ ਕਰਦਾ ਕੰਮ ਤੋਂ ਜੀ।
ਹੂੰ
ਮੈਂ ਕਹਿੰਦਾ ਜੀ ਸਦਕੇ ਆਓ ਜੀ, ਆਪਣਾ ਕੰਮ ਖੋਲੋ ਜੀ।
ਹੂੰ
ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੈ ਜੀ।
ਹੂੰ। ਤਾਂ ਲੱਗਦਾ ਕਿ ਜਿਸ ਤਰ੍ਹਾਂ ਬੰਦਾ ਜੇ ਸ਼ਰਮ ਲਾ ਦੇ ਤਾਂ ਤੁਹਾਡੇ ਵਾਂਗੂ ਕਾਮਯਾਬ ਹੋ ਸਕਦਾ।
ਭਾਜੀ ਮੇਨ ਸ਼ਰਮ ਹੀ ਹੈ ਜੀ। ਦੇਖੋ ਜੀ, ਤੁਸੀਂ ਬਾਹਰ ਚਾਲੀ ਚਾਲੀ ਲੱਖ ਰੁਪਏ ਲਾ ਕੇ ਜਾਂਦੇ ਹੋ, ਉੱਥੇ ਤੁਹਾਨੂੰ ਕੋਈ ਦੇਖਦਾ ਨਹੀਂ।
ਹਾਂ, ਬਿਲਕੁਲ। ਹਾਂ, ਬਿਲਕੁਲ।
ਸਭ ਤੋਂ ਵੱਡੀ ਗੱਲ ਇਹ ਹੈ ਜੀ। ਠੀਕ ਹੈ ਜੀ, ਉੱਥੇ ਤੁਸੀਂ ਲੈਟਰਿੰਗਾਂ, ਨਾਲੀਆਂ, ਗਟਰ ਵਗੈਰਾ ਸਭ ਕੁਝ ਸਾਫ਼ ਕਰਦੇ ਹੋ।
ਹੂੰ, ਬਿਲਕੁਲ ਬਿਲਕੁਲ।
ਭਾਜੀ ਜੇ ਤੁਸੀਂ ਇਹੀ ਕੰਮ ਇੱਥੇ ਕਰੋ ਨਾ, ਚਲੋ ਇਹ ਤਾਂ ਚਲੋ ਕੰਮ ਆਪਾਂ ਨੇ ਕਿਉਂ ਕਰਨਾ ਜੀ, ਜਿਹੜਾ ਮਤਲਬ ਆਪਣੇ ਹੱਥ ਦਾ ਹੁਨਰ ਹੈ ਜੀ ਉਹ ਤੁਸੀਂ ਕਰ ਸਕਦੇ ਹੋ ਜੀ।
ਹਾਂ ਹਾਂ ਹਾਂ। ਅੱਛਾ, ਕਿੰਨੇ ਕੁ ਲੱਖ ਰੁਪਈਆ ਲਾ ਕੇ ਤੁਸੀਂ ਸ਼ੁਰੂ ਕੀਤਾ ਇਹ?
ਕੁਛ ਨਹੀਂ ਭਾਜੀ, ਆਪਣਾ ਜ਼ਿਆਦਾ ਨਹੀਂ ਜੀ, ਘੱਟੋ ਘੱਟ ਦੋ ਕੁ ਲੱਖ ਰੁਪਏ ਲੱਗਿਆ ਜੀ ਆਪਣਾ ਜੀ ਸਾਰਾ ਜੀ।
ਦੋ ਕੁ ਲੱਖ ਰੁਪਈਆ ਲੱਗਿਆ।
ਹਾਂਜੀ, ਦੋ ਲੱਖ ਰੁਪਏ ਦੇ ਵਿੱਚ ਜੀ ਆਪਣਾ ਕੰਮ ਬਹੁਤ ਵਧੀਆ ਚੱਲ ਗਿਆ ਜੀ।
ਅੱਛਾ ਜੀ।
ਮਹਾਰਾਜ ਦੀ ਕਿਰਪਾ ਇੰਨੀ ਹੋ ਗਈ ਜੀ।
ਤੁਸੀਂ ਕਿਹੜੀ ਕਿਹੜੀ ਆਈਟਮ ਤਿਆਰ ਕਰਦੇ ਹੋ ਆਪਣੇ ਸਟਾਲ ਦੇ ਉੱਤੇ?
ਭਾਜੀ ਆਪਣੇ ਕੋਲ ਕਰੰਚੀ ਮਸ਼ਰੂਮ ਹੁੰਦੇ ਆ ਜੀ, ਕਰੰਚੀ ਫਰੈਂਚ ਫਰਾਈਜ਼ ਹੁੰਦੇ ਆ ਜੀ, ਕਰੰਚੀ ਪਨੀਰ ਹੁੰਦਾ ਹੈ ਜੀ, ਸੋਇਆ ਚਾਪ ਹੁੰਦੀ ਹੈ ਜੀ, ਪਨੀਰ ਟਿੱਕਾ ਹੁੰਦਾ ਹੈ ਜੀ, ਬਰਗਰ ਹੁੰਦੇ ਆ ਜੀ, ਕਰੰਚੀ ਬਰਗਰ ਹੋ ਗਏ, ਆਲੂ ਟਿੱਕੀ ਬਰਗਰ ਹੋ ਗਿਆ ਜੀ, ਤੇ ਪੌਪਕੌਰਨ ਬਰਗਰ ਹੋ ਗਏ ਜੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂ। ਹੂੰ ਹੂੰ ਹੂੰ
ਉਸ ਤੋਂ ਬਾਅਦ ਜੀ ਆਪਣੇ ਕੋਲ ਸੈਂਡਵਿਚ ਆ ਜਾਂਦੇ ਜੀ ਤਿੰਨ ਤਰ੍ਹਾਂ ਦੇ ਜੀ, ਵੈਜੀ ਸੈਂਡਵਿਚ ਹੋ ਗਿਆ ਜੀ, ਕੌਰਨ ਸੈਂਡਵਿਚ ਹੋ ਗਿਆ ਜੀ, ਤੇ ਜੰਬੋ ਸੈਂਡਵਿਚ ਹੋ ਗਿਆ ਜੀ, ਤੇ ਇੱਕ ਆਪਣੇ ਕੋਲ ਸਪੈਸ਼ਲ ਰੈਪ ਹੁੰਦਾ ਜੀ।
ਹੂੰ ਹੂੰ ਹੂੰ। ਅੱਛਾ ਜੀ।
ਹਾਂਜੀ ਭਾਜੀ, ਬਸ ਦਿਮਾਗ 'ਚ ਸੀਗਾ ਵੀ ਆਪਣਾ ਕੰਮ ਸ਼ੁਰੂ ਕਰਨਾ ਜੀ, ਇਹ ਦਿਮਾਗ 'ਚ ਆ ਗਿਆ ਜੀ, ਆਪਣਾ ਕੰਮ ਸ਼ੁਰੂ ਕਰ ਲਿਆ ਜੀ।
ਇਹ ਫਿਰ ਕਿੱਥੋਂ ਸਿੱਖਿਆ ਤੁਸੀਂ, ਪਹਿਲਾਂ ਕਿਤੇ ਦੇ ਕਰਦੇ ਸੀ? ਅੱਛਾ।
ਹੌਲੀ ਹੌਲੀ ਥੋੜਾ ਹੱਥ ਤੰਗ ਸੀਗਾ, ਹੁਣ ਖੁੱਲ ਗਿਆ ਜੀ, ਹੁਣ ਖੁੱਲ ਗਿਆ ਜੀ, ਹੁਣ ਆਪਣਾ ਸਾਰਾ ਕੁਝ ਹੈ ਜੀ।
ਹੂੰ। ਹੁਣ ਖੁੱਲ ਗਿਆ, ਹੁਣ ਆਪਣਾ ਸਾਰਾ ਕੁਝ ਸਿੱਖ ਗਿਆ। ਖੁਸ਼ੀ ਹੁੰਦੀ ਬਾਈ ਜਦੋਂ ਸ਼ਾਮ ਨੂੰ ਪੈਸੇ ਜੇਬ 'ਚ ਪੈਂਦੇ ਆ, ਗਿਣਦੇ ਹੈ ਨਾ, ਆਪਣੀ ਮਿਹਨਤ ਦੀ ਕਮਾਈ।
ਬਹੁਤ ਜ਼ਿਆਦਾ ਜਦੋਂ ਗਿਣਦੇ ਆਂ ਜੀ ਤਾਂ ਹਾਂਜੀ ਹਾਂਜੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਹਾਂ।
ਹਾਂਜੀ
ਅੱਛਾ, ਆਪਣੇ ਪਿੰਡਾਂ 'ਚ ਇੱਧਰ ਚਲੋ ਠੀਕ ਹੈ, ਜ਼ਮੀਨਾਂ ਬਹੁਤ ਮਹਿੰਗੀਆਂ ਵਿਕੀਆਂ, ਪਰ ਕਿਤੇ ਨਾ ਕਿਤੇ ਲੋਕ ਸੰਭਲਣ ਦੀ ਲੋੜ ਹੈ, ਤਾਂ ਤੁਸੀਂ ਆਪਣੇ ਹੱਥੀਂ ਕਿਰਤ ਕਰ ਰਹੇ ਹੋ, ਕਿਉਂਕਿ ਗੁਰੂ ਸਾਹਿਬ ਨੇ ਵੀ ਸਾਨੂੰ ਹੱਥੀਂ ਕਿਰਤ ਕਰਨਾ ਸਿਖਾਇਆ ਨਾ।
ਹਾਂਜੀ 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 ਬਿਲਕੁਲ ਜੀ ਬਿਲਕੁਲ ਭਾਜੀ, ਅਸੀਂ ਵੀ ਇਹੀ ਕਹਿੰਦੇ ਹਾਂ ਕਿ ਜੇ ਤੁਸੀਂ ਜ਼ਮੀਨਾਂ ਪਹਿਲਾਂ ਤਾਂ ਵੇਚੋ ਨਾ ਜੀ, ਜੇ ਤੁਸੀਂ ਵੇਚਦੇ ਹੋ ਤਾਂ ਕਿਤੇ ਚੰਗੀ ਜਗ੍ਹਾ ਆਪਣਾ ਲਗਾਓ ਜੀ।
ਹਾਂਜੀ। ਚੰਗੀ ਜਗ੍ਹਾ ਲੈ ਬਿਲਕੁਲ ਬਿਲਕੁਲ। ਤਾਂ ਭਾਜੀ ਹੋਰ ਵੀ ਕੰਮ ਕਰਦੇ ਨਾਲ ਨਾਲ ਆਪਣਾ ਕੋਈ?
ਭਾਜੀ ਮੈਂ ਜੌਬ ਕਰਦਾ ਜੀ ਵੈਸੇ।
ਜੌਬ ਕਰਦੇ?
ਹਾਂਜੀ, ਵੈਸੇ ਮੈਂ ਗੌਰਮੈਂਟ ਜੌਬ ਕਰਦਾ ਜੀ, ਤੇ ਨਾਲ ਜੌਬ ਕਰਦਾ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਨਾਲ ਜੌਬ ਕਰਦੇ, ਨਾਲ ਹੀ ਕੰਮ ਕਰਦੇ।
ਸਵੇਰੇ ਨੌ ਤੋਂ ਪੰਜ ਜੌਬ ਹੈ ਜੀ, ਸ਼ਾਮ ਨੂੰ ਛੇ ਤੋਂ ਦਸ ਵਜੇ ਤੱਕ ਇੱਥੇ ਆਪਣਾ ਕੰਮ ਤੇ ਜੀ।
ਹੂੰ ਹੂੰ। ਮਤਲਬ ਕੋਈ ਸ਼ਰਮ ਨਹੀਂ, ਨਹੀਂ ਤਾਂ ਬੰਦਾ ਕਹਿੰਦਾ ਮੈਂ ਜੌਬ ਕਰਦਾ, ਮੈਂ ਹੁਣ ਇਹ ਕੰਮ ਨਹੀਂ ਕਰਨਾ, ਪਰ ਤੁਸੀਂ ਫਿਰ ਵੀ ਜੌਬ ਕਰਦੇ ਹੋਏ ਦੋਨੇ ਭਰਾ ਵਧੀਆ ਕੰਮ ਕਰਦੇ, ਵਧੀਆ ਇਨਕਮ ਹੋ ਰਹੀ ਹੈ ਨਾ।
ਨਹੀਂ ਕੋਈ ਸ਼ਰਮ ਨਹੀਂ ਜੀ। ਜੀ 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 ਜੌਬ ਕਰਦਾ। ਹਾਂਜੀ, ਬਹੁਤ ਵਧੀਆ ਕੰਮ ਕਰਦੇ। ਹਾਂਜੀ, ਬਹੁਤ ਵਧੀਆ ਇਨਕਮ ਹੋ ਰਹੀ ਹੈ
ਅੱਛਾ, ਕੀ ਨੌਜਵਾਨ ਨੂੰ ਕੀ ਸੰਦੇਸ਼ ਦੋਗੇ ਬਾਈ ਜੀ ਤੁਸੀਂ?
ਭਾਜੀ। ਇਹੀ ਹੈ ਕਿ ਤੁਸੀਂ ਆਪਣਾ ਇੰਡੀਆ ਤੋਂ ਬਾਹਰ ਨਾ ਜਾਓ ਜੀ, ਪੰਜਾਬ ਤੋਂ ਬਾਹਰ ਨਾ ਜਾਓ, ਆਪਣਾ ਵੀਰੇ ਇੱਥੇ ਹੀ ਕੰਮ ਕਰੋ, ਇੱਥੇ ਬਹੁਤ ਜ਼ਿਆਦਾ ਰੁਜ਼ਗਾਰ ਹੈ ਜੀ।
ਹਾਂਜੀ। ਹੂੰ।
ਆਪਣੇ ਬਾਹਰ ਦੇ ਪਰਦੇਸੀ ਇੱਥੇ ਆ ਕੇ ਵਸ ਗਏ ਆ ਜੀ, ਉਹਨਾਂ ਨੇ ਆਪਾਂ ਕੁਝ ਬਣਾਇਆ ਨਹੀਂ, ਉਹਨਾਂ ਨੇ ਲੱਖਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ ਜੀ ਇੱਥੇ ਜੀ।
ਹਾਂ, ਬਿਲਕੁਲ। ਬਣਾ ਲਿਆ ਬਾਈ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਆਪਾਂ ਸਿਰਫ ਇੱਥੇ ਤੱਕ ਸੀਮਤ ਰਹਿ ਗਏ ਹਾਂ ਜੀ।
ਅੱਛਾ ਬਾਈ, ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ?
ਨਹੀਂ ਵੀਰ ਜੀ, ਕੋਈ ਤੰਗ ਪਰੇਸ਼ਾਨ ਨਹੀਂ।
ਕੋਈ ਪ੍ਰਵਾਸੀ ਕਰਦਾ ਹੋਏ, ਕੋਈ ਨਜ਼ਦੀਕ ਕੋਈ ਮਾਰਕੀਟ ਵਾਲਾ, ਤੁਹਾਨੂੰ ਇਹ ਵੀ ਦੱਸ ਦਿਓ, ਕਿਉਂਕਿ ਅਸੀਂ ਤੁਹਾਡੇ ਨਾਲ ਹੈ ਭਰਾਵਾਂ ਨਾਲ।
ਨਹੀਂ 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 ਨਹੀਂ
ਜਿਹੜਾ ਬੰਦਾ ਵਧੀਆ ਕੰਮ ਕਰਦਾ ਨਾ, ਆਪਣਾ ਹੱਥੀਂ ਰੁਜ਼ਗਾਰ ਕਰਦਾ।
ਨਹੀਂ ਨਹੀਂ ਵੀਰੇ, ਇੱਥੇ ਸਾਰੇ ਜਿੰਨੇ ਵੀ ਹੈਗੇ ਆਪਣੇ ਪਾਸ ਆਸ ਪੜੋਸ ਦੇ, ਇਹ ਸਾਰੇ ਚੰਗੇ ਬੰਦੇ ਆ ਜੀ।
ਹਾਂਜੀ। ਅੱਛਾ ਜੀ।
ਦੇਖੋ, ਤੁਸੀਂ ਚੰਗੇ ਹੋ ਤਾਂ ਸਾਰੇ ਬੰਦੇ ਚੰਗੇ ਆ ਜੀ।
ਹਾਂ, ਪਹਿਲਾਂ ਆਪਣਾ ਸੁਭਾਅ ਚੰਗਾ ਚਾਹੀਦਾ ਬੰਦੇ ਦਾ।
ਪਹਿਲਾਂ ਆਪਣਾ ਸੁਭਾਅ ਚੰਗਾ ਚਾਹੀਦਾ ਜੀ।
ਬਿਲਕੁਲ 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 ਬਿਲਕੁਲ।
ਜੇ ਤੁਸੀਂ ਮਾੜੇ ਹੋ ਤਾਂ ਸਾਰੇ ਮਾੜੇ ਆ ਜੀ।
ਹੂੰ, ਘਰ ਦੇ ਖੁਸ਼ ਹੈ ਨਾਲ?
ਬਹੁਤ ਜ਼ਿਆਦਾ ਜੀ।
ਹੂੰ।
ਪਹਿਲਾਂ ਪਹਿਲਾਂ ਤਾਂ ਬਹੁਤ ਤੰਗ ਹੋਏ ਜੀ, ਕਹਿੰਦੇ ਤੇਰਾ ਕੀ ਦਿਮਾਗ ਖਰਾਬ ਹੋਇਆ, ਤੂੰ ਇਹ ਕੀ ਕੰਮ ਫੜਿਆ, ਕਹਿੰਦੇ ਤੂੰ ਇਹ ਕੰਮ ਨਾ ਕਰਿਆ ਕਰ।
ਅੱਛਾ ਜੀ। ਹਾਂ। ਹੂੰ। ਹੂੰ। ਪਰ ਜਦੋਂ ਪੈਸੇ ਦਿਖਾਉਂਦੇ ਹੋ ਕਿ ਪੈਸੇ ਕਿਆ ਪੈਸੇ।
ਮੈਂ ਫਿਰ ਜਦੋਂ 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 ਪੈਸੇ ਬਣਦੇ ਆ ਜੀ, ਤੇ ਹੁਣ ਕਹਿੰਦੇ ਵੀ ਹਾਂਜੀ ਠੀਕ ਹੈ ਜੀ।
ਹਾਂ। ਆ ਵਧੀਆ ਹੈ।
ਹਾਂਜੀ, ਲੋ ਭਾਜੀ।
ਹਾਂ, ਹੁਣ ਤਾਂ ਹੋਰ ਵੀ ਸਿੱਖਣ ਦੀ ਕੋਸ਼ਿਸ਼ ਕਰਦੇ ਹੁਣ।
ਹਾਂਜੀ, ਅਸੀਂ ਕਹਿੰਦੇ ਵੀ ਜਿੰਨਾ ਸਾਨੂੰ ਹੋਰ ਪਰਮਾਤਮਾ ਸਾਨੂੰ ਬਲ ਬਖਸ਼ੇ ਜੀ, ਜਿੰਨਾ ਸਾਨੂੰ ਹੋਰ ਕੋਈ ਆ ਕੇ ਥੋੜਾ ਬਹੁਤ ਦੱਸ ਦੇ ਤਾਂ ਅਸੀਂ ਹੋਰ ਵੀ ਕੰਮ ਸ਼ੁਰੂ ਕਰ ਸਕਦੇ ਹਾਂ।
ਹਾਂ ਹਾਂ। ਹੋਰ ਵੀ ਕੰਮ ਸ਼ੁਰੂ ਕਰੋ ਅੱਗੇ।
ਹਾਂਜੀ ਹਾਂਜੀ।
ਮਤਲਬ ਕਿ ਹੁਣ ਤਮੰਨਾ ਕੀ ਹੈ ਬਾਈ ਜੀ, ਕਿ ਆਪਾਂ ਕੋਈ ਸਟਾਲ ਤੋਂ, ਛੋਟੇ ਸਟਾਲ ਤੋਂ ਸ਼ੁਰੂ ਕੀਤਾ ਸੀ।
ਭਾਜੀ, ਮੈਂ ਪਹਿਲਾਂ ਦੋ ਟੇਬ ਇੱਕ ਟੇਬਲ ਲਗਾਉਣਾ ਸ਼ੁਰੂ ਕੀਤਾ ਸੀਗਾ ਜੀ, ਉਸ ਤੋਂ ਬਾਅਦ ਦੋ ਟੇਬਲ ਕਰ ਲਏ ਜੀ।
ਅੱਛਾ ਜੀ। ਹਾਂਜੀ।
ਉਸ ਤੋਂ ਬਾਅਦ ਭਾਜੀ ਇਹ ਰੈੱਡ ਵਾਲਾ ਇੱਧਰ ਪਾਸੇ ਆਪਣਾ ਸਟਾਲ ਹੈ ਜੀ, ਉਹ ਲਿਆ ਜੀ।
ਹੂੰ ਹੂੰ। ਹੂੰ ਹੂੰ।
ਉਸ ਤੋਂ ਬਾਅਦ ਮਹਾਰਾਜ ਨੇ ਕਿਰਪਾ ਕਰੀ ਜੀ, ਇਹ ਵੱਡੇ ਵਾਲਾ ਸਟਾਲ ਲੈ ਲਿਆ ਜੀ।
ਇਹ ਤਾਂ ਬਸ ਸ਼ੋਰੂਮ ਹੈ ਹੁਣ।
ਇਸ ਤੋਂ ਬਾਅਦ <laughs> ਮਹਾਰਾਜ ਕਿਰਪਾ ਕਰੇ ਜੀ ਤਾਂ।
<laughs> ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਤੁਸੀਂ ਦੇਖੋ ਕਿ ਇਹ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਹੈ ਪੰਜਾਬ ਦੇ ਨੌਜਵਾਨਾਂ ਵਾਸਤੇ। ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਤਾਂ ਜ਼ਰੂਰ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹਨਾਂ ਨੂੰ ਨੌਜਵਾਨਾਂ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਕੁ ਲੋਕ ਹੋਰ ਇਸ ਤਰੀਕੇ ਦਾ ਰੁਜ਼ਗਾਰ ਕਰਨਗੇ, ਕਿਉਂਕਿ ਵਿਹਲਾ ਨਾ ਰਹੇ ਪੰਜਾਬ। ਜਦੋਂ ਵਿਹਲਾ ਰਹਿੰਦਾ ਹੈ ਨਾ, ਵਿਹਲੇ ਦੇ ਨਾਲ ਕੀ ਹੁੰਦਾ ਕਿ ਮਨ ਦੇ ਵਿੱਚ ਬਹੁਤ ਵਿਕਾਰ ਸ਼ੁਰੂ ਹੁੰਦੇ ਨੇ, ਜਿਸ ਤਰੀਕੇ ਨਾਲ ਨਸ਼ੇ ਦਾ ਵਿਕਾਰ ਹੋ ਗਿਆ, ਲੜਾਈ ਝਗੜੇ ਦਾ ਹੋ ਗਿਆ, ਅਵਾਰਾਗਰਦੀ ਹੋ ਗਈ, ਆਪਾਂ ਗੇੜੀ ਮਾਰਨ ਚ ਲੱਗ ਜਾਂਦੇ ਆ। ਪਰ ਜਿਹੜਾ ਬੰਦਾ ਹੱਥੀਂ ਕਿਰਤ ਕਰਦਾ, ਜਿਹਦੇ ਹੱਥ 'ਚ ਹੁਨਰ ਹੋ ਜੇ, ਤਾਂ ਬੰਦਾ ਚਾਹੇ ਜੰਗਲ 'ਚ ਬਹਿ ਜੇ, ਉੱਥੇ ਜਾ ਕੇ ਵੀ ਆਪਣਾ ਘਰ ਦਾ ਗੁਜ਼ਾਰਾ ਕਰ ਸਕਦਾ ਹੈ। ਤਾਂ ਇਸ ਤਰੀਕੇ ਨਾਲ ਦੋਨੇ ਨੌਜਵਾਨ ਦੋਸਤ ਨੇ, ਆਪਸ ਦੇ ਵਿੱਚ ਜੌਬ ਵੀ ਕਰਦੇ ਨੇ, ਪਰ ਉਸਦੇ ਨਾਲ ਨਾਲ ਤੁਸੀਂ ਦੇਖੋ ਕਿ ਆਪਣੇ ਇੱਕ ਸਟਾਲ ਲਾ ਕੇ ਉਸ ਤੋਂ ਬਾਅਦ ਹੁਣ ਹਜ਼ਾਰਾਂ ਰੁਪਈਆ ਇਸ ਸਟਾਲ ਤੋਂ ਕਮਾ ਰਹੇ ਨੇ। ਆਪਣੀ ਹੱਥੀਂ ਕਿਰਤ ਕਰ ਸਕਦਾ ਬੰਦਾ। ਤਾਂ ਇਸ ਤਰੀਕੇ ਨਾਲ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦਾ ਏਰੀਆ ਹੈ, ਜਿੱਥੇ ਕਿ ਨੌਜਵਾਨਾਂ ਨੇ ਸਟਾਲ ਲਾਈ ਹੈ, ਜੋ ਕਿ ਬਿਲਕੁਲ ਮਾਰਕੀਟ ਦੇ ਵਿੱਚ ਹੈ। ਲੋਕੇਸ਼ਨ ਤੁਹਾਨੂੰ ਨਾਲ ਦੀ ਨਾਲ ਇਹਨਾਂ ਨੌਜਵਾਨਾਂ ਦੇ ਨੰਬਰ ਵੀ ਨਾਲ ਦੀ ਨਾਲ ਮੈਂਸ਼ਨ ਕਰ ਦਾਂਗੇ, ਜਿਹਦੇ ਨਾਲ ਕਿ ਤੁਸੀਂ ਆਣ ਕੇ ਵਧੀਆ ਸਾਫ਼ ਸੁਥਰਾ ਖਾਣਾ ਜਿਹੜਾ ਖਾ ਸਕਦੇ ਹੋ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ।